ਤਸਵੀਰਾਂ ਤੁਹਾਨੂੰ ਵੱਖ-ਵੱਖ ਜਿਹੜੇ ਇਲਾਕੇ ਦਿਖਾ ਰਹੇ ਹਾਂ। ਇਸ ਸਮੇਂ ਆਪਾਂ ਹਰੀਕੇ ਹੈੱਡ ਤੋਂ ਅੱਗੇ ਜਿਹੜਾ ਤਰਨਤਾਰਨ ਦੇ ਪੱਟੀ ਵਿਧਾਨ ਸਭਾ ਹਲਕੇ ਦਾ ਸਭਰਾਂ ਪਿੰਡ ਪੈਂਦਾ ਜਿਹੜਾ, ਉੱਥੇ ਦਿਖਾ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਬੰਨ ਸੀ ਜਿਹੜਾ ਉਹ ਕਮਜ਼ੋਰ ਹੋਇਆ ਸੀ, ਉਸ ਬੰਨ ਨੂੰ ਪੂਰਿਆ ਗਿਆ ਸੀ, ਪਰ ਉਸ ਤੋਂ ਹੁਣ ਅੱਗੇ ਜਾ ਕੇ ਜਿਹੜਾ ਦਰਿਆ ਦਾ ਪਾਣੀ ਦਾ ਵਹਾਅ ਤੇਜ਼ ਹੋਇਆ ਤੇ ਮਿੱਟੀ ਨੂੰ ਖੋਰਨ ਲੱਗਿਆ ਹੈਗਾ। ਤੁਸੀਂ ਦੇਖੋ ਕਿ ਹੁਣ ਪਿੰਡ ਦੀ ਕਹਿ ਸਕਦੇ ਹਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਪਿੰਡ ਆਸ-ਪਾਸ ਦੇ ਪਿੰਡਾਂ ਦੀ ਜਾਂ ਫਿਰ ਬਾਬਾ ਸੁੱਖਾ ਸਿੰਘ ਜਿਹੜੇ ਸਰਹਾਲੀ ਵਾਲੇ ਨੇ ਜਿਹੜਾ ਉਹ ਉਹਨਾਂ ਵੱਲੋਂ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਮਿੱਟੀ ਦੇ ਬੋਰੇ ਨੇ ਜਿਹੜੇ ਉਹ ਭਰੇ ਜਾ ਰਹੇ ਨੇ, ਟਰੈਕਟਰਾਂ ਦੇ ਮਾਧਿਅਮ ਦੇ ਰਾਹੀਂ ਬੰਨ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬੇਹੱਦ ਜ਼ਿਆਦਾ ਜਿਹੜਾ ਵਧਿਆ ਹੋਇਆ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਮਹਿਜ਼ ਇੱਕ ਕਿਲੋਮੀਟਰ ਪਿੱਛੇ ਜਿਹੜਾ ਬੰਨ ਟੁੱਟਿਆ ਸੀ, ਜਿਸ ਦੇ ਨਾਲ ਕਾਫੀ ਏਰੀਏ ਤਰਨਤਾਰਨ ਦੇ ਇਹਨਾਂ ਪਿੰਡਾਂ ਨੂੰ ਵੱਡੇ ਪੱਧਰ ਦੇ ਉੱਪਰ ਜਿਹੜਾ ਨੁਕਸਾਨ ਸੀ ਜਿਹੜਾ ਉਹ ਹੋਇਆ ਸੀ। ਪਰ ਹੁਣ ਇਸੇ ਦੇ ਡਰੋਂ ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ, ਪਾਣੀ ਦਾ ਵਹਾਅ ਤੇਜ਼ ਹੋ ਰਿਹਾ, ਤਾਂ ਮਿੱਟੀ ਹੈ ਜਿਹੜੀ ਉਹ ਕੱਟ ਕਰ ਰਹੀ ਆ। ਤਾਂ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿਸ ਤਰ੍ਹਾਂ ਘੁੰਮਦਾ ਹੋਇਆ ਜਿਹੜਾ ਨਜ਼ਰ ਆ ਰਿਹਾ, ਜਿਸ ਦੇ ਨਾਲ ਸਪੀਡ ਦੇ ਨਾਲ ਹੁਣ ਇਸ ਦੀ ਚਿੰਤਾ ਜਿਹੜੀ ਉਹ ਵਧੀ ਹੋਈ ਹੈ। ਤੇ ਇਸ ਨੂੰ ਲੈ ਕੇ ਹੁਣ ਪਿੰਡ ਦੇ ਲੋਕ ਨੇ ਆਪਸ 'ਚ, ਬਾਈ ਜੀ ਕਿਸ ਤਰ੍ਹਾਂ ਦੀ ਦੇਖਦੇ ਹੋ ਸਥਿਤੀ ਹੈ ਜਿਹੜੀ, ਕਿਉਂਕਿ ਮਿੱਟੀ ਖੁਰ ਰਹੀ ਹੈ ਲਗਾਤਾਰ?
ਸਥਿਤੀ ਤੇ ਬਾਈ ਜੀ ਇਦਾਂ ਵਾ ਵੀ ਕੰਮ ਜਿਹੜਾ ਆਪਾਂ ਵੇਖ ਹੀ ਰਹੇ ਆ ਵੀ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ, ਪਰ ਫਿਰ ਵੀ ਪਾਣੀ ਦਾ ਅੱਗੇ ਕੋਈ ਜ਼ੋਰ ਨਹੀਂਗਾ, ਪਾਣੀ ਬਹੁਤ ਜ਼ਿਆਦਾ।
ਇਸ ਤੋਂ ਪਹਿਲਾਂ ਥੋੜਾ ਪਿੱਛੇ ਵੀ ਤੁਸੀਂ ਦੋ ਬੰਨ ਮਜ਼ਬੂਤ ਕੀਤਾਗਾ,
ਬੜਾ ਸੰਘਰਸ਼ ਕੀਤਾ ਸੀ ਪਿੱਛੇ ਵੀ ਤੇ, ਪਰ ਮਹਾਰਾਜ ਭਲਾ ਕਰੇ। ਆਹ ਜਿਹੜਾ ਵਾ ਬਹੁਤ ਕੰਮ ਮਾੜਾ ਵਾ, ਆਹ ਜਿਹੜਾ ਘੁੰਮ ਕੇ ਆਇਆ ਨੂੰ ਤੇ ਆਹ ਜਿਹੜੀ ਸਾਰੀ ਮਿੱਟੀ ਜਿਹੜੀ ਇਹ ਥੱਲੇ ਆ ਲਈ ਜਾ ਰਿਹਾ ਵਾ। ਤੇ
ਕਿੰਨੇ ਅੱਗੇ ਕਿੰਨੇ ਪਿੰਡ ਨੇ, ਕੀ ਨੀਵਾਂ ਇਲਾਕਾ ਅੱਗੇ?
ਅੱਗੇ ਦਵਾਨ ਆ, ਅੱਗੇ ਪਿੰਡ ਹੈਗਾ ਵਾ, ਇਦੋਂ ਗਾੜੀ ਹੈਗਾ ਵਾ ਮੁੱਠਿਆਂ ਵਾਲਾ, ਜਿੱਦਾਂ ਕੋਟ ਬੁੱਢਾ ਜਾਂ ਬੰਡਾਲਾ ਵਾ, ਗਾੜੀ ਗਾੜੀ ਪਿੰਡ ਕਾਫੀ, ਪਰ ਉਹ ਨਿਵਾਨ ਚ ਆ, ਉਹਨਾਂ ਦਾ ਨੁਕਸਾਨ ਇੱਥੋਂ ਨਾਲੋਂ ਵੀ ਜ਼ਿਆਦਾ ਵਾ।
ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਬੰਨ ਟੁੱਟਿਆ ਸੀ,
ਹਾਂਜੀ ਹਾਂਜੀ ਹਾਂਜੀ, ਉਹ ਉੱਤੋਂ ਟੁੱਟਿਆ ਹੈ।
ਉਦੋਂ ਕਿੰਨਾ ਨੁਕਸਾਨ ਹੋਇਆ?
ਉਦੋਂ ਵੀ ਨੁਕਸਾਨ, ਉਦੋਂ ਸਾਡਾ ਇੱਥੋਂ ਦਾ ਨੁਕਸਾਨ ਬੜਾ ਹੋਇਆ ਹੈ। ਤੇ ਪਾਣੀ
ਯਾਨੀ ਕਿ ਜੇ ਆਪਾਂ ਸਮਝੀਏ ਤਾਂ ਕਿੰਨੇ ਪਿੰਡ ਮਾਰ ਹੇਠ ਆਉਂਦੇ ਨੇ ਇਸ ਪਾਸੇ ਨੂੰ?
ਮੇਰੇ ਹਿਸਾਬ ਨਾਲ ਤੇ ਪੁਲ ਤੋਂ ਲੈ ਕੇ ਜਿੰਨੇ ਵੀ ਪਿੰਡ ਇੱਧਰ ਆਉਂਦੇ ਆ ਸਾਰੇ ਮਾਰ ਹੇਠ ਹੀ ਆ ਜੀ, ਸੜਕ ਤੋਂ ਵੱਡੇ ਰੋਡ ਤੋਂ ਲੈ ਕੇ ਪਿੱਛੇ ਵੀ।
ਹੁਣ ਕਿੰਨੇ ਪਿੰਡਾਂ ਦੇ ਲੋਕ ਨੇ ਜਿਹੜੇ ਲੱਗੇ ਹੋਏ ਨੇ ਇਸ ਬੰਨ ਨੂੰ ਪੂਰਨ ਦੇ ਲਈ?
ਇਹ ਪਿੰਡਾਂ ਦੇ ਲੋਕਾਂ ਦੀ ਕੋਈ ਗਿਣਤੀ ਨਹੀਂ ਕਰੀ ਜਾ ਸਕਦੀ ਜੀ। ਜਿਸ ਤਰ੍ਹਾਂ ਪੱਟੀ ਆ, ਭਿੱਖੀਵਿੰਡ ਆ, ਸਰਹਾਲੀ ਤੋਂ ਮਹਾਂਪੁਰਸ਼ ਬਹੁਤ ਤਕੜਾ ਸਹਿਯੋਗ ਦੇ ਰਿਹਾ ਆ। ਸਾਰੀ ਸੰਗਤ ਰਲ ਮਿਲ ਕੇ ਅਸੀਂ ਸੇਵਾ ਕਰਦੇ, ਇੱਥੇ ਪਿੰਡ ਦਾ ਜਾਂ ਕੋਈ ਦੂਜੇ ਤੀਜੇ ਦਾ ਕੋਈ ਮਸਲਾ ਨਹੀਂ, ਰਲ ਮਿਲ ਕੇ ਸਾਰਾ ਭਾਈਚਾਰੇ ਸਾਰੇ ਇੱਕ।
ਰਲ ਕੇ ਰਲ ਕੇ ਲੋਕ ਹੋ ਰਹੇ ਜਾਣੀ ਕਿ। ਅੱਛਾ, ਪ੍ਰਸ਼ਾਸਨ ਆ ਰਿਹਾ ਕੋਈ?
ਪ੍ਰਸ਼ਾਸਨ ਆ ਤੇ ਰਿਹਾ ਵਾ, ਪਰ ਪ੍ਰਸ਼ਾਸਨ ਆ ਕੇ ਕੀ ਕਰੂਗਾ? ਕੰਮ ਤੇ ਹੱਥਾਂ ਨਾਲ ਕਰਨਾ ਪੈਣਾ ਵਾ। ਐਂ ਕਰਕੇ ਵੇਖਿਆ ਨਹੀਂ ਗੱਲ ਬਣਨੀ, ਹੱਥੀਂ ਮਿਹਨਤ ਕਰਨੀ ਪੈਣੀ ਆ ਤੇ ਆਪਸੀ ਲੋਕ ਕੰਮ ਆ ਰਿਹਾ, ਆਪਸ ਵਿੱਚ ਭਾਈਚਾਰਾ ਕੰਮ ਆ ਰਿਹਾ ਵਾ।
ਕਿ ਆਪਸੀ ਲੋਕ ਹੀ ਕੰਮ ਆ ਰਹੇ ਨੇ ਇੱਕ ਦੂਜੇ, ਜਿਹੜਾ ਕੰਮ ਪਹਿਲਾਂ ਸਮੇਂ ਰਹਿੰਦੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ।
ਹਾਂ, ਜਿਹੜਾ ਪਹਿਲੋਂ ਕੰਮ ਕਰਨਾ ਚਾਹੀਦਾ ਅੱਜ ਆ ਸੰਗਤ ਕਰ ਰਹੀ ਆ। ਜਦੋਂ ਪਾਣੀ ਲਾ ਜਾਂਦਾ ਉਦੋਂ ਪੱਥਰ ਲਾਉਣਾ ਚਾਹੀਦਾ, ਕਰਨਾ ਚਾਹੀਦਾ, ਪਰ ਨਹੀਂ ਸਰਕਾਰਾਂ ਕੰਮ ਕਰਦੀਆਂ।
ਬਿਲਕੁਲ
ਕਿਰਪਾ ਵਾ ਹੁਣ ਵੀ ਚਲੋ ਰਲ ਮਿਲ ਕੇ ਜਿੰਨਾ ਭਾਈਚਾਰਾ ਕੰਮ ਕਰ ਰਿਹਾ ਵਾ, ਲੱਗਦੇ ਚਾਰੇ ਅਸੀਂ ਬੰਨ ਜਿਹੜਾ ਇਹ ਰੋੜਨ ਨਹੀਂ ਦੇਣਾ।
ਬਿਲਕੁਲ।
ਰਮਨੀਤ, ਕਿਉਂਕਿ ਲੋਕਾਂ ਨੂੰ ਲੱਗ ਰਿਹਾ ਕਿ ਅਗਰ ਮਜ਼ਬੂਤੀ ਨਾਲ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਸੰਗਤ ਹੈ ਜਿਹੜੀ ਇਸ ਸਮੇਂ ਲੱਗੀ ਹੋਈ ਹੈ, ਮਿੱਟੀ ਦੀਆਂ ਬੋਰੀਆਂ ਜਿਹੜੀਆਂ ਭਰ ਕੇ, ਕਿਉਂਕਿ ਜਦੋਂ ਮਿੱਟੀ ਦੇ ਗੱਟੇ ਭਰੇ ਜਾ ਰਹੇ ਨੇ ਤਾਂ ਇਸ ਸਮੇਂ ਉਹਨਾਂ ਨੂੰ ਇਸ ਬੰਨ ਦੇ ਬਿਲਕੁਲ ਨੀਚੇ ਜਾਲ ਦੇ ਨਾਲ ਲਗਾਇਆ ਜਾ ਰਿਹਾ ਤਾਂ ਜੋ ਜਿਹੜਾ ਇਹ ਕਟਾਅ ਜਿਹੜਾ ਹੋਰ ਨਾ ਵਧੇ, ਕਿਉਂਕਿ ਜੇ ਅਗਰ ਕਟਾਅ ਵੱਧਦਾ ਹੈ, ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ, ਤਾਂ ਉਸੇ ਪੱਧਰ ਦੇ ਨਾਲ ਨੁਕਸਾਨ ਆ ਜਿਹੜਾ ਉਹ ਵੱਡਾ ਜਿਹੜਾ ਹੋਏਗਾ। ਜੇ ਇਸ ਸਮੇਂ ਦੱਸ ਦਈਏ ਕਿ ਆਪਾਂ ਪਹਿਲਾਂ ਤਸਵੀਰ ਦਿਖਾਈ ਸੀ ਕਿ ਹਰੀਕੇ ਹੈੱਡ ਦੀ, ਹਰੀਕੇ ਹੈੱਡ ਤੋਂ ਵੱਡਾ ਨੁਕਸਾਨ ਜਿਹੜਾ ਰਮਨੀਤ ਜਿਹੜਾ ਉਹ ਉੱਥੋਂ ਹੋਇਆ ਸੀ। ਹਰੀਕੇ ਹੈੱਡ ਤੋਂ ਪਹਿਲਾਂ ਜਿਹੜਾ ਇੱਕ ਲੱਖ ਬਾਰਾਂ ਹਜ਼ਾਰ ਕਿਊਸਕ ਦੇ ਕਰੀਬ ਜਿਹੜਾ ਪਾਣੀ ਸੀ ਜਿਹੜਾ ਉੱਥੋਂ ਛੱਡਿਆ ਜਾ ਰਿਹਾ ਸੀ, ਪਰ ਇਸ ਸਮੇਂ ਦੀ ਮੌਜੂਦਾ ਸਥਿਤੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪਚੱਤਰ ਹਜ਼ਾਰ ਕਿਊਸਕ ਪਾਣੀ ਇਸ ਸਤਲੁਜ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਸਤਲੁਜ ਬਿਆਸ ਇਕੱਠਾ ਹੁੰਦਾ ਤੇ ਇੱਧਰ ਆ ਰਿਹਾ, ਤੇ ਇਸ ਤੋਂ ਅੱਗੇ ਇਹ ਹੁਣ ਹੁਸੈਨੀਵਾਲਾ ਨੂੰ ਜਾ ਰਿਹਾ, ਕਿਉਂਕਿ ਭਾਵੇਂ ਕਿ ਇਸ ਤੋਂ ਪਹਿਲਾਂ ਪਚਾਨਵੇਂ ਹਜ਼ਾਰ ਕਿਊਸਕ ਪਾਣੀ ਆ ਰਿਹਾ ਸੀ ਤਾਂ ਹੁਣ ਪਚੱਤਰ ਹਜ਼ਾਰ ਆ। ਜੇ ਅਗਰ ਪਿੱਛੇ ਹੋਰ ਬਾਰਿਸ਼ ਹੁੰਦੀ ਆ ਤਾਂ ਵੱਧਦੀ ਆ, ਤਾਂ ਇਸ ਨੂੰ ਲੈ ਕੇ ਕਹਿ ਸਕਦੇ ਆ ਕਿ ਜਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਇੰਨਾ ਤੇਜ਼ ਆ, ਤੁਸੀਂ ਦੇਖੋ ਕਿ ਇਹ ਮਿੱਟੀ ਨੂੰ ਕੱਟ ਕਰ ਰਿਹਾ ਹੈਗਾ, ਤੇ ਇਸ ਨੂੰ ਲੈ ਕੇ ਹੁਣ ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ ਜਿਹੜੇ, ਸੰਗਤ ਜਿਹੜੀ ਉਹ ਇਸ ਜਗ੍ਹਾ ਦੇ ਉੱਪਰ ਲੱਗੀ ਹੋਈ ਆ, ਤਾਂ ਇਸ ਨੂੰ ਮਜ਼ਬੂਤ ਕਰਨ ਦੇ ਲਈ। ਬਾਈ ਜੀ, ਕਿੰਨਾ ਕੁ ਕਾਫੀ ਦਿਨ ਤੁਹਾਨੂੰ ਹੋ ਗਏ ਇੱਥੇ ਬੰਨ ਨੂੰ ਮਜ਼ਬੂਤ ਕਰਦਿਆਂ ਨੂੰ? ਹੁਣ ਮਿੱਟੀ ਦੇ ਬੋਰੇ ਭਰ ਕੇ ਭਾਜੀ ਜਾਲ ਭਰ ਕੇ ਲਗਾਇਆ ਜਾ
ਹਾਂਜੀ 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 ਜਾਲ ਭਰ ਕੇ ਲਗਾਏ ਜਾਂਦੇ, ਢਾਹ ਬੜੀ ਜ਼ਿਆਦਾ ਲੱਗੀ ਏ ਵੀਰ ਜੀ। ਬੰਨ ਢੜਾ ਵੇਖੋ ਕਿੰਨੀ ਸੰਗਤ ਲੱਗੀ ਏ ਗੁਰੂ ਮਹਾਰਾਜ ਦੀ। ਹਾਂਜੀ।
ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋਗੇ ਰਮਨੀਤ, ਕਿਉਂਕਿ ਇਹ ਜਿਹੜਾ ਜਾਲ ਹੈ ਇਸ ਪਹਿਲਾਂ ਬੋਰੀਆਂ ਨੂੰ ਇਹ ਜਾਲ ਦੇ ਵਿੱਚ, ਮੈਂ ਚਾਹੂੰਗਾ ਭਾਜੀ ਥੋੜਾ ਸਾਈਡ ਤੇ ਹੋਇਓ, ਇਸ ਨੂੰ ਜਾਲ ਨੂੰ ਬੰਨਿਆ ਜਾਂਦਾ ਹੈ ਤਾਂ ਜਾਲ ਦੇ ਵਿੱਚ ਬੋਰੀਆਂ ਪਾ ਕੇ ਫਿਰ ਇਸ ਨੂੰ ਨੀਚੇ ਜਿਹੜਾ ਮਿੱਟੀ ਦੇ ਨਾਲ ਨੀਚੇ ਲਗਾਇਆ ਜਾ ਰਿਹਾ, ਤਾਂ ਪੱਥਰ ਲਗਾਏ ਜਾ ਰਹੇ ਤਾਂ ਜੋ ਮਿੱਟੀ ਦਾ ਖੋਰ ਨਾ ਜਿਹੜਾ ਹੋ ਸਕੇ। ਬਾਈ ਜੀ, ਤੁਹਾਨੂੰ ਕਾਫੀ ਦਿਨ ਹੋ ਗਏ ਲੱਗਿਆ ਨੂੰ, ਪਹਿਲਾਂ ਇਸ ਤੋਂ ਪਿੱਛੇ ਸੀ, ਤਾਂ ਹੁਣ ਜਦੋਂ ਕੱਲ ਤੋਂ ਲੈ ਕੇ ਇਹ ਬੰਨ
ਇਹ ਪਿਛਲੇ ਅ, ਸਮੇਂ ਜਦੋਂ ਦੋ ਹਜ਼ਾਰ ਤੇਈ ਦੌਰਾਨ ਵੀ ਨਾ ਇੱਥੇ ਖਤਰਾ ਜਿਹੜਾ ਬਣ ਗਿਆ ਸੀ, ਚਲੋ ਪ੍ਰਮਾਤਮਾ ਦੀ ਮਿਹਰ ਹੋਈ ਵੀ ਆ- ਆਫਤ ਜਿਹੜੀ ਜਦੋਂ ਪਿੱਛੋਂ ਪਾਣੀ ਟੁੱਟ ਗਿਆ ਤੇ ਇੱਥੇ ਜਿਹੜਾ ਖਤਰਾ ਟਲ ਗਿਆ। ਇਸ ਵਾਰ ਜਦੋਂ ਅਜੇ ਤਾਂ ਪਾਣੀ ਬਹੁਤ ਥੋੜਾ ਵਾ, ਅਜੇ ਕੋਈ ਲੱਖ ਦੇ ਸਮਥਿੰਗ ਗਿਣ ਲਓ ਵੀ ਸੱਤਰ ਪਝੱਤਰ ਹਜ਼ਾਰ ਕਿਊਸਿਕ ਦੇ ਏਅਰ ਗੇਟ ਚੱਲ ਰਿਹਾ ਵਾ। ਪਿਛਲੀ ਵਾਰ ਪਾਣੀ ਬਹੁਤ ਜ਼ਿਆਦਾ ਸੀ, ਉਦੋਂ ਖਤਰਾ ਇੱਥੇ ਬਣਿਆ ਸੀ। ਹੋਇਆ ਕੀ ਵੀ ਪ੍ਰਸ਼ਾਸਨ ਵੱਲੋਂ ਜਿਹੜਾ ਬਣਦਾ ਕੰਮ ਸੀ ਵੀ ਇੱਥੇ ਅ, ਪੱਥਰ ਰਿਵਟਮੈਂਟ ਜਿਹੜੀ ਲਾਉਣ ਲਈ, ਸਪਰ ਬੰਨਣ ਲਈ ਆਪਦਾ ਜੋ ਵੀ ਸਮਾਨ ਉਹਨਾਂ ਨੇ ਲਿਆਂਦਾ ਸੀ। ਚਲੋ ਸਾਡੇ ਵਿੱਚ ਜ਼ਿਮੀਂਦਾਰਾਂ ਨੇ ਕੋਈ ਗੱਲ ਕੀਤੀ ਕਿ ਇਹ ਜਿਹੜਾ ਅਸੀਂ ਇਹ ਨਹੀਂ ਲੱਗਣ ਦੇਵਾਂਗੇ। ਉਹਨਾਂ ਦੇ ਉਹ ਵੀ ਸੱਚੇ ਸੀ ਆਪਦੀ ਥਾਂ ਤੇ, ਕਿਉਂਕਿ ਇਹ ਜਿਹੜੀ ਮਾਲਕੀ ਜ਼ਮੀਨਾਂ ਉਹਨਾਂ ਦੀਆਂ, ਉਹਨਾਂ ਦੀ ਮੰਗ ਸੀ ਵੀ ਪ੍ਰਸ਼ਾਸਨ ਸਾਨੂੰ ਇਹਦੇ ਪੱਕੇ ਤੌਰ ਤੇ ਪੈਸੇ ਦੇਵੇ ਤੇ ਫਿਰ ਅਸੀਂ ਇਹ ਜਿਹੜਾ ਇਹ ਕੰਮ ਕਰ ਲਵਾਂਗੇ।
ਜਾਣੀ ਕਿ ਇਸ ਤੋਂ ਅੰਦਰ ਤੁਸੀਂ ਕਹਿ ਰਹੇ ਹੋ ਕਿ ਮਾਲਕੀ ਜ਼ਮੀਨਾਂ ਨੇ
ਇਹ ਇਹ ਸਾਰਾ ਮਾਲਕੀ ਜ਼ਮੀਨ ਆ, ਇੱਕ ਇੰਚ ਵੀ ਜਗ੍ਹਾ ਜਿਹੜੀ ਆ ਇਹ ਕੋਈ ਅਹ, ਕਿਸੇ ਸਰਕਾਰ ਦੀ ਨਹੀਂ ਹੈਗੀ ਜਾਂ ਕਿਵੇਂ ਵੀ ਆ, ਇਹ ਸਾਰੀ ਜ਼ਮੀਨ।
ਸਤਲੁਜ ਜਿਹੜਾ ਬਿਆਸ ਦਰਿਆ ਦੋਨੋਂ ਇਕੱਠੇ ਵਗਦੇ ਨੇ, ਤਾਂ ਦੂਸਰੀ ਸਾਈਡ ਜਿਹੜਾ ਦਰਿਆ ਕਾਫੀ ਵਗਦਾ ਹੈ।
ਇਹ ਸਤਲੁਜ ਤੇ ਬਿਆਸ ਦਾ ਜਦੋਂ ਹਰੀਕਾ ਕੇ ਸੁਮੇਲ ਹੁੰਦਾ ਵਾ, ਉਹਦੇ ਵਿੱਚੋਂ ਜਿਹੜਾ ਵੱਜਦਾ ਡਾਊਨ ਸਟਰੀਮ ਪਾਣੀ ਨੇ ਜਿਹੜਾ ਪਾਕਿਸਤਾਨ ਨੂੰ ਛੱਡਿਆ ਜਾਂਦਾ ਵਾ, ਇਹ ਵੱਧਦਾ ਪਾਣੀ ਲੱਖ ਵਾਜੇ, ਦੋ ਲੱਖ ਕਿਊਸਿਕ ਵਾਜੇ, ਨਹਿਰਾਂ ਦਾ ਜਿੰਨਾ ਉਹਨਾਂ ਦੀ ਕਪੈਸਿਟੀ ਉਹ ਖਿੱਚੀ ਜਾਂਦੀਆਂ ਵਾ। ਬਾਕੀ ਹੁਣ ਜਿਹੜਾ ਇਹ ਇਹ ਖਤਰਾ ਇੱਥੇ ਬਣਿਆ ਵਾ, ਸਾਡੀ ਇਹ ਇਹੋ ਅਪੀਲ ਆ ਸਭ ਸੰਗਤਾਂ ਨੂੰ, ਪ੍ਰਸ਼ਾਸਨ ਵੀ ਨਾਲ ਲੱਗਾ ਹੋਇਆ ਵਾ, ਜੋ ਜੋ ਸਾਜੋ ਸਮਾਨ ਸਾਨੂੰ ਇੱਥੇ ਚਾਹੀਦਾ ਵਾ ਉਹ ਮੁਹੱਈਆ ਕਰਾ ਰਿਹਾ ਵਾ, ਤੋੜੇ ਵਗੈਰਾ, ਡੀਜ਼ਲ ਵਗੈਰਾ, ਮਸ਼ੀਨਰੀ, ਜੋ ਚੀਜ਼ ਚਾਹੀਦੀ ਸਾਨੂੰ ਮਿਲ ਰਹੀ ਆ। ਪਰ ਇਹ ਆ ਵੀ ਕੋਈ ਚਮਤਕਾਰ ਇੱਥੇ ਹੋ ਨਹੀਂ ਜਾਣਾ, ਇਹ ਸਮੇਂ ਦੇ ਨਾਲ ਹੀ ਆ। ਇਹ ਤਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਵੀ ਸੱਚੇ ਪਾਤਸ਼ਾਹ ਇਹ ਜਿਹੜਾ
ਪਾਣੀ ਘਟੇ ਪਾਣੀ ਘਟੇ ਤਾਂ ਪਿੱਛੋਂ ਆਵੇ ਤਾਂ ਹੀ ਰਮਨੀਤ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਜਿਹੜੀ ਰਾਹਤ ਜਿਹੜੀ ਮਿਲ ਸਕਦੀ ਹੈਗੀ। ਇਸ ਤਰੀਕੇ ਦੇ ਨਾਲ ਇਹ ਤਸਵੀਰ ਦਿਖਾਉਣੇ ਆ ਤੁਹਾਨੂੰ।
ਜੀ।
ਇਸ ਤਰੀਕੇ ਦੇ ਨਾਲ ਹੁਣ ਇਹ ਮਿੱਟੀ ਦੇ ਗੱਟੇ ਨੇ ਜਿਹੜੇ ਭਰ ਕੇ ਲੱਕੜਾਂ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇਹ ਤਸਵੀਰ ਦੇਖੋ, ਇਹਨੂੰ ਹੁਣ ਮਿੱਟੀ ਦੇ ਪਾਣੀ ਦੇ ਵਿੱਚ ਸੁੱਟਿਆ ਜਾਵੇਗਾ ਤਾਂ ਜੋ ਜਿਹੜਾ ਮਿੱਟੀ ਦਾ ਕਟਾਵ ਆ ਜਿਹੜਾ ਉਹ ਹੋਰ ਨਾ ਵੱਧ ਸਕੇ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਜਿਹੜੀ ਇਸ ਸਮੇਂ ਦੀਆਂ ਖਾਸ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿਹੜਾ ਇਹ ਸਥਿਤੀ ਆ, ਜਿਹੜਾ ਖਤਰਾ, ਜਿਹੜਾ ਡਰ ਦਰਿਆਵਾਂ ਦੇ ਕੰਢਿਆਂ ਦੇ ਉੱਪਰ ਜਿਹੜਾ ਲਗਾਤਾਰ ਜਿਹੜਾ ਬਣਿਆ ਹੋਇਆ, ਦਰਖਤਾਂ ਨੂੰ ਕੱਟ ਕੇ ਜਿਹੜਾ ਨੀਚੇ ਸੁੱਟਿਆ ਜਾ ਰਿਹਾ, ਪਿੱਛੋਂ ਟਰੈਕਟਰਾਂ ਦੇ ਨਾਲ ਮਿੱਟੀ ਆ ਜਿਹੜੀ ਉਹ ਲਿਆਂਦੀ ਜਾ ਰਹੀ ਆ ਤੇ ਉਸ ਤੋਂ ਬਾਅਦ ਮਿੱਟੀ ਦੇ ਗੱਟੇ ਭਰ ਕੇ ਤਾਂ ਫਿਰ ਪੱਥਰ ਦੇ ਸਹਿਯੋਗ ਦੇ ਨਾਲ, ਤਾਰਾਂ ਦੇ ਸਹਿਯੋਗ ਦੇ ਨਾਲ ਇਸ ਨੂੰ ਇਹਨਾਂ ਨੂੰ ਮਜ਼ਬੂਤ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਰਮਨੀਤ।
ਬਿਲਕੁਲ ਵਿੱਕੀ, ਅਸੀਂ ਤਸਵੀਰਾਂ ਵੀ ਦੇਖ ਪਾ ਰਹੇ ਹਾਂ, ਕਿਉਂਕਿ ਸੁਭਾਵਿਕ ਤੌਰ ਤੇ ਅਗਰ ਜਦੋਂ ਪ੍ਰਸ਼ਾਸਨ ਨਹੀਂ ਪਹੁੰਚਦਾ ਜਾਂ ਫਿਰ ਜੇ ਪਹੁੰਚਦਾ ਵੀ ਹੈ ਤਾਂ ਲੋਕ ਆਪਣੇ ਪੱਧਰ ਦੇ ਉੱਪਰ ਬਹੁਤ ਕੋਸ਼ਿਸ਼ ਕਰਦੇ ਨੇ ਕਿ ਆਪਣੇ ਪਿੰਡ ਨੂੰ ਬਚਾ ਲੈਣ, ਕਿਉਂਕਿ ਬਹੁਤੇ ਘਰਾਂ ਦੇ ਵਿੱਚ ਐਸੇ ਬਜ਼ੁਰਗ ਵੀ ਨੇ ਜਿਨ੍ਹਾਂ ਦੀ ਦਵਾਈ ਚੱਲਦੀ ਹੈ ਜਾਂ ਫਿਰ ਬੱਚੇ ਨੇ, ਤਾਂ ਉਹਨਾਂ ਨੂੰ ਵੀ ਕੋਸ਼ਿਸ਼ ਜ਼ਰੂਰ ਰਹਿੰਦੀ ਹੈ ਕਿ ਇੱਕ ਸੁਰੱਖਿਅਤ ਥਾਂ ਦੇ ਉੱਪਰ ਪਹੁੰਚਾ ਦਿੱਤਾ ਜਾਵੇ। ਜਿਸ ਤਰੀਕੇ ਦੇ ਨਾਲ ਤਰਨਤਾਰਨ, ਸੁਲਤਾਨਪੁਰ ਲੋਧੀ, ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਹਾਲਾਤ ਜਿਹੜੇ ਨੇ ਹੜ੍ਹ ਤੋਂ ਹੜ੍ਹ ਵਰਗੇ ਬਣਦੇ ਜਾ ਰਹੇ ਨੇ ਜਾਂ ਫਿਰ ਕਹਿ ਲਓ ਕਿ ਹੜ੍ਹ ਵਰਗੀ ਸਥਿਤੀ ਬਣ ਗਈ ਹੈ। ਅਗਰ ਅਸੀਂ ਇਸ ਇਲਾਕੇ ਦੀ ਗੱਲ ਕਰੀਏ ਤਾਂ ਪਿੰਡ ਸਭਰਾਵਾਂ ਤੋਂ ਇਲਾਵਾ ਕੀ ਹੋਰ ਵੀ ਪਿੰਡ ਜਿਹੜੇ ਨੇ ਉਹ ਉਹ ਪਾਣੀ ਦੀ ਮਾਰ ਹੇਠ ਆ ਰਹੇ ਨੇ?
ਆ ਬਿਲਕੁਲ, ਕਿਉਂਕਿ ਰਮਨੀਤ ਜਿਹੜੇ ਇਲਾਕੇ ਨੇ ਇਸ ਤੋਂ ਅੱਗੇ ਉਹ ਨਿਚਲੇ ਇਲਾਕੇ ਨੇ, ਕਿਉਂਕਿ ਜਿਵੇਂ ਜਿਵੇਂ ਦਰਿਆਵਾਂ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ, ਭਾਵੇਂ ਉਹ ਤਰਨਤਾਰਨ ਹੋਵੇ, ਕਪੂਰਥਲਾ ਹੋਵੇ, ਦੂਸਰੇ ਪਾਸੇ ਫਿਰੋਜ਼ਪੁਰ ਦਾ ਏਰੀਆ ਹੋਵੇ, ਕਿਉਂਕਿ ਇਸ ਤੋਂ ਅੱਗੇ ਸੱਠ ਕਿਲੋਮੀਟਰ ਦੇ ਲਾਗੇ ਜਿਹੜਾ ਕਹਿ ਸਕਦੇ ਹੁਸੈਨੀ ਵਾਲਾ ਜਿਹੜਾ ਹੈੱਡ ਆਉਂਦਾ, ਜਿਹੜਾ ਉੱਥੇ ਜਾ ਕੇ ਇਹ ਪਾਣੀ ਫਿਰ ਕੰਟਰੋਲ ਹੁੰਦਾ, ਫਿਰ ਉਸ ਤੋਂ ਬਾਅਦ ਫਿਰ ਪਾਣੀ ਪਾਕਿਸਤਾਨ ਨੂੰ ਜਿਹੜਾ ਪਾਣੀ ਉਹ ਉਹ ਛੱਡਿਆ ਜਾਂਦਾ ਹੈਗਾ। ਤੇ ਇਸੇ ਤਮਾਮ ਤਰੀਕੇ ਦੇ ਨਾਲ ਕਹਿ ਸਕਦੇ ਆਸ-ਪਾਸ ਦੇ ਪਿੰਡਾਂ ਨੂੰ ਜਿਹੜਾ ਖਤਰਾ ਉਹ ਬਣਿਆ ਰਹਿੰਦਾ, ਕਿਉਂਕਿ ਇਸ ਸਮੇਂ ਜੇ ਅਗਰ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਤਕਰੀਬਨ ਤੀਹ ਪੈਂਤੀ ਪਿੰਡ ਨੇ ਜਿਹੜੇ ਆਸ-ਪਾਸ ਦੇ, ਜਿਹੜੇ ਕਿ ਦਰਿਆਵਾਂ ਦੇ ਕੰਢੇ ਨਾਲ ਲੱਗਦੇ ਨੇ।
ਹੂੰ
ਬਾਈ ਜੀ, ਕਿੰਨੇ ਪਿੰਡ ਨੇ ਜਿਹੜੇ ਇਸ ਤੋਂ ਅੱਗੇ ਆਪਾਂ ਆਪਾਂ ਸਮਝੀਏ ਜਿਹੜੇ ਕਿ ਦਰਿਆ ਦੇ ਨਾਲ ਨਾਲ ਲੱਗਦੇ ਪਿੰਡ ਨੇ?
ਬਹੁਤ ਪਿੰਡ ਹੈ ਜੀ। ਇੱਥੇ ਹੁਣ ਸਭਰਾ ਪੈ ਜਾਂਦਾ, ਝੁੱਗੀਆਂ ਪੈ ਜਾਂਦੀਆਂ, ਸੀਤੋ ਪੈ ਜਾਂਦੀ ਆ, ਫਿਰ ਆਪਣੇ ਕੋਟ ਬੁੱਢਾ ਪੈ ਜਾਂਦਾ, ਬਹੁਤ ਹੀ ਪਿੰਡ ਨਾਲ ਨਾਲ ਪੈ ਪੈ ਜਾਂਦੇ ਨੇ।
ਹੂੰ ਹੂੰ ਬਾਈ ਜੀ, ਕਿੰਨਾ ਕੁ ਖਤਰਾ ਜੇ ਅਗਰ ਆਪਾਂ ਦੇਖੀਏ ਤਾਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਟੁੱਟਿਆ ਸੀ ਬੰਨ ਇਹ।
ਜੇ ਬੰਨ ਵਾਹਿਗੁਰੂ ਕਿਰਪਾ ਕਰੇ ਨਾ ਹੀ ਟੁੱਟੇ, ਤੇ ਜੇ ਟੁੱਟਦਾ ਤਾਂ ਤੀਹ ਪੈਂਤੀ ਪਿੰਡਾਂ ਦਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ।
ਹੂੰ ਹੂੰ ਪਰ ਲੇਕਿਨ ਹੁਣ ਸੰਗਤ ਜਿਹੜੀ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਇਹਨਾਂ ਨੂੰ ਬੰਨ, ਕਿਉਂਕਿ ਧਾਰਮਿਕ ਸੰਸਥਾਵਾਂ ਨੇ ਜਿਹੜੇ
ਹਾਂਜੀ, ਤੇ ਸੰਯੋਗ ਤੇ ਮਹਾਂਪੁਰਸ਼ਾਂ ਦਾ ਵੀ ਬਹੁਤ ਜ਼ਿਆਦਾ, ਚਲੋ ਪ੍ਰਸ਼ਾਸਨ ਦਾ ਵੀ ਹੈਗਾ, ਪਰ ਸਵੇਰ ਨਾਲੋਂ ਇੱਕ ਘੰਟੇ ਦੇ ਵਿੱਚ ਪਾਣੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਆ ਵੱਧ ਰਿਹਾ ਹੈ, ਘੱਟ ਨਹੀਂ ਰਿਹਾ, ਵੱਧ ਰਿਹਾ।
ਵਧ ਰਿਹਾ ਹੈਗਾ,
ਤੁਸੀਂ ਆ ਜਿਹੜੇ ਵੇਖ ਹੀ ਰਹੇ ਜਿਹੜੇ ਬੰਨ ਦੇ ਨਾਲ ਕਿੰਨੀ ਕਿੰਨੀ ਮਿੱਟੀ ਖੁਰ ਗਈ ਸਵੇਰ ਦੀ ਇੱਕ ਘੰਟੇ ਦੇ ਵਿੱਚ ਵਿੱਚ।
ਪਾਣੀ ਸਪੀਡ ਬਹੁਤ ਜ਼ਿਆਦਾ ਲੱਗ ਰਹੀ ਹੈ ਇਸ ਸਮੇਂ ਤੋਂ।
ਠੀਕ।
ਬਿਲਕੁਲ, ਕਿਉਂਕਿ ਰਮਨੀਤ, ਜਿਹੜੀਆਂ ਇਸ ਸਮੇਂ ਐਕਚੁਅਲੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ, ਖਾਸ ਤੌਰ ਦੇ ਉੱਪਰ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਲੋਕ, ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤਾਂ ਜੋ ਜਿੱਥੋਂ ਵੀ ਕਿਤੇ ਬੰਨ ਦੀ ਮਿੱਟੀ ਕੁਰਦੀ ਖੁਰਦੀ ਹੈਗੀ, ਮਿੱਟੀ ਪਰਾਂ ਹੋ ਰਹੀ ਹੈ, ਉਸ ਨੂੰ ਮਿੱਟੀ ਦੇ ਗੱਟਿਆਂ ਦੇ ਨਾਲ ਜਾਂ ਪੱਥਰਾਂ ਦੇ ਨਾਲ ਜਾਂ ਫਿਰ ਦਰਖਤਾਂ ਨੂੰ ਕੱਟ ਕੇ ਉੱਥੇ ਲਗਾਇਆ ਜਾਵੇ ਤਾਂ ਜੋ ਮਿੱਟੀ ਜਿਹੜੀ ਨਾ ਖੁਰੇ। ਇੱਥੇ ਬਾਬਾ ਜੀ ਸਾਡੇ ਨਾਲ ਨੇ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਸੰਗਤ ਜਿਹੜੀ ਸੇਵਾ ਕਰੇ। ਬਾਬਾ ਜੀ, ਲਗਾਤਾਰ ਇੱਥੇ ਤੁਸੀਂ ਡਟੇ ਹੋਏ ਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਅਗਾੜੀ ਵੀ ਇੱਥੇ ਕੋਈ ਜਾਣ ਕੇ ਸਾਰ ਨਹੀਂ ਕਿਸੇ ਲਈ, ਤੇ ਬਾਬਿਆਂ ਦਾ ਸਤਿਕਾਰ ਕਰਦੇ ਆ ਸਰਹਾਲੀ ਸਾਹਿਬ ਵਾਲਿਆਂ ਦਾ।